ਦੋਸਤੋ ਮੈਂ ਪਿੰਡ ਗੱਗੋਮਾਲ ਦੇ ਵਿੱਚ ਆ ਔਰ ਆਏ ਸੀਗੇ ਇੱਥੇ ਅਸੀਂ ਜਿੱਥੇ ਸਭ ਤੋਂ ਪਹਿਲਾਂ ਘਰ ਜਿਹੜਾ ਸ਼ੁਰੂ ਕੀਤਾ ਸੀ ਅੱਜ ਉਹਦਾ ਲੈਂਟਰ ਪੈ ਰਿਹਾ ਸੀਗਾ ਬਾਬੇ ਮਿੱਠੇ ਟਵਾਣੇ ਵਾਲਿਆਂ ਨੇ ਉੱਥੇ ਅਰਦਾਸ ਕੀਤੀ ਔਰ ਲੈਂਟਰ ਪੈਣ ਤੋਂ ਬਾਅਦ ਮਤਲਬ ਜਦੋਂ ਸ਼ੁਰੂ ਹੋ ਗਿਆ ਲੈਂਟਰ ਪੈਣਾ ਔਰ ਪਰਿਵਾਰ ਦੇ ਚਿਹਰੇ ਤੇ ਮਤਲਬ ਇੱਕ ਖੁਸ਼ੀ ਆਮ ਹੀ ਦਿਖ ਰਹੀ ਸੀ ਵੀ ਮਤਲਬ ਕਿੰਨਾ ਸਕੂਨ ਮਿਲਦਾ ਹੈ ਬੰਦੇ ਨੂੰ ਔਰ ਉਸ ਤੋਂ ਬਾਅਦ ਕੱਲ ਦਾ ਇਸ਼ਾਰ ਪਾਓ ਮੰਗਲ ਸੋ ਸਾਨੂੰ ਕਹਿ ਰਹੇ ਸੀ ਵੀ ਇੱਕ ਪਰਿਵਾਰ ਹੈ ਤੁਸੀਂ ਉਹਨਾਂ ਦੀ ਵੀ ਕਿਤੇ ਜੋ ਹੋ ਸਕਦਾ ਵਾ ਤੇ ਉਹਨਾਂ ਦੀ ਮੱਤ ਜਿਹੜੀ ਹੋ ਸਕਦਾ ਤੇ ਪਰਮਾਤਮਾ ਆਪ ਹੀ ਕਰਾਉਂਦਾ ਜੀ ਅਸੀਂ ਤੇ ਇੱਕ ਨੀਤ ਨਾਲ ਤੁਰੇ ਆਉਨੇ ਆ ਪਰ ਮੈਂ ਇੱਕ ਚੀਜ਼ ਹੋਰ ਸੰਗਤ ਨੂੰ ਦੱਸਣਾ ਚਾਹੁੰਦਾ ਵੀ ਮੇਰਾ ਮਨ ਨਾ ਸਵੇਰ ਦਾ ਹੀ ਬੜਾ ਭਰਿਆ ਅਸੀਂ ਵੀ ਇਹ ਸੇਵਾ ਜਿਹੜੀ ਉਹ ਖਤਮ ਕਰਨੀ ਚਾਹੁੰਦੇ ਆ ਵੀ ਚਲੋ ਯਾਰ ਮਹੀਨਾ ਹੋ ਗਿਆ ਲੋਕੀ ਤੇ ਪੰਜਾਂ ਪੰਜਾਂ ਦਿਨਾਂ ਚ ਭੱਜ ਗਏ ਸੀਗੇ ਪਰ ਪਿੱਛੇ ਦੇਣ ਵਾਲਿਆਂ ਦਾ ਵੀ ਬੜਾ ਪ੍ਰੈਸ਼ਰ ਰਹਿੰਦਾ ਵੀ ਯਾਰ ਜੇ ਤੁਸੀਂ ਪਾਰਦਰਸ਼ਤਾ ਨਾਲ ਲਵਾਏ ਆ ਤੇ ਸਾਡੀ ਵੀ ਸੇਵਾ ਲਵਾ ਦਿਓ ਪਰ ਛੱਡਣ ਨੂੰ ਕਿਸੇ ਵੇਲੇ ਇਸ ਕਰਕੇ ਨਹੀਂ ਛੱਡਿਆ ਜਾਂਦਾ ਵੀ ਜਦੋਂ ਇਹੋ ਜਿਹੇ ਪਰਿਵਾਰਾਂ ਚਾਹੀਦਾ ਵਾ ਤੇ ਫਿਰ ਸੋਚ ਲਈਦਾ ਵਾ ਵੀ ਹੋਰ 10 15 ਦਿਨ ਲੱਗਣਗੇ ਤੇ ਚਲੋ ਕਿਸੇ ਨਾ ਕਿਸੇ ਦਾ ਤੇ ਸੌਰ ਜੂਗਾ ਅੱਜ ਜਿਹੜੇ ਮੈਂ ਪਰਿਵਾਰ ਦੀ ਗੱਲ ਕਰ ਲਗਾ ਆ ਬਜ਼ੁਰਗ ਖੜੇ ਨੇ ਬਾਪੂ ਬਲਕਾਰ ਸਿੰਘ ਜੀ ਤੁਹਾਡਾ ਨਾਮ ਬਾਪੂ ਬਲਕਾਰ ਸਿੰਘ ਤਿੰਨ ਇਹਨਾਂ ਦੇ ਬੇਟੇ ਨੇ ਤੇ ਤਿੰਨੇ ਹੀ ਡਰਾਈਵਰ ਨੇ ਜੀ ਤਿੰਨੇ ਬੇਟੇ ਡਰਾਈਵਰ ਨੇ ਕੁੱਕ ਕਿੱਲਾ ਕਿੱਲਾ ਪੈਣੀ ਤਿੰਨਾਂ ਦੇ ਸਿਵ ਨਹੀਂ ਆਉਦੀ ਔਰ ਇੱਕ ਪਰਿਵਾਰ ਦੇ ਵਿੱਚ ਇੱਕ ਬੇਟਾ ਜਿੱਥੇ ਰਹਿੰਦੇ ਨੇ ਕੱਚੀਆਂ ਇਹਨਾਂ ਦੀਆਂ ਛੱਤਾਂ ਬਾਲੇ ਜਿਹੜੇ ਉਹ ਚੁੰਦੇ ਨੇ ਔਰ ਸਾਨੂੰ ਇੱਥੇ ਬੁਲਾਇਆ ਗਿਆ ਸੀਗਾ ਵੀ ਇਹਨਾਂ ਦਾ ਜਿਹੜਾ ਲੈਂਟਰ ਪੈ ਜਾਵੇ ਤਿੰਨ ਬੇਟੀਆਂ ਨੇ ਇਹਨਾਂ ਦੀਆਂ ਔਰ ਬੇਟੀ ਦੀ ਸ਼ਾਦੀ ਵੀ ਫਰਵਰੀ ਦੇ ਵਿੱਚ ਰੱਖੀ ਹੋਈ ਆ ਮੇਰੀ ਇੱਕ ਕੋਸ਼ਿਸ਼ ਹੈ ਜਿਵੇਂ ਪਾਠੀ ਸਿੰਘ ਦਾ ਸੀਗਾ ਜਿਨ੍ਹਾਂ ਦੇ ਘਰ ਧੀਆ ਨੇ ਉਹਨਾਂ ਦਾ ਜਰੂਰ ਖਿਆਲ ਰੱਖਿਆ ਜਾਵੇ ਕਿਉਂਕਿ ਉਹਦੋਂ ਮਾਤਾ ਜੀ ਵੀ ਕਹਿੰਦੇ ਸੀਗੇ ਜਿਨ੍ਹਾਂ ਦੇ ਘਰ ਬੇਟੀ ਦੀ ਸ਼ਾਦੀ ਸੀਗੀ ਜਿਹਦੀ ਉੱਥੇ ਮਦਦ ਕੀਤੀ ਹੈ ਉਹਨਾਂ ਵੀ ਕਿਹਾ ਸੀਗਾ ਵੀ ਰੱਬਾ ਜਾਨ ਤੇ ਧੀਆ ਦਿਆ ਨਾ ਕਰ ਜੇ ਦਵੇਂ ਤਾਂ ਫਿਰ ਖੁੱਲੇ ਪੈਸੇ ਦਿਆ ਕਰ ਇੰਨਾ ਸਿਰ ਦੇ ਉੱਤੇ ਬੋਝ ਨਾ ਪਵੇ ਐਨੀ ਟੈਨਸ਼ਨ ਨਾ ਰਵੇ ਵੀ ਵਿਆਹਾਂ ਦੀ ਵੀ ਟੈਨਸ਼ਨ ਰਵੇ ਕੱਚੇ ਘਰ ਵੀ ਹੁੰਦੇ ਨੇ ਔਰ ਦੁੱਖ ਮੈਨੂੰ ਇਹੋ ਜੀ ਮਾਨਸਿਕਤਾ ਦਾ ਵੀ ਆਉਂਦਾ ਵੀ ਕਿਹੇ ਵੇਲੇ ਵੀ ਬੇਟੀਆਂ ਪੜ੍ਹਨਾ ਚਾਹੁੰਦੀਆਂ ਨੇ ਘਰ ਦੀਆਂ ਮਜਬੂਰੀਆਂ ਕੋਈ ਪੈਸੇ ਕਰਕੇ ਨੇ ਕੋਈ ਮਤਲਬ ਗਰੀਬੀ ਕਰਕੇ ਇੰਨੀਆਂ ਬੰਦਸ਼ਾਹੀ ਲੱਗ ਜਾਂਦੀਆਂ ਨੇ ਵੀ ਬੱਚੀਆਂ ਜਿਹੜੀਆਂ ਪੜ੍ਹਾਈਆਂ ਹੀ ਨਹੀਂ ਜਾਂਦੀਆਂ ਡਰ ਵੀ ਆਉਂਦਾ ਮਨ ਦੇ ਵਿੱਚ ਸੋ ਬੱਚੀਆਂ ਨੂੰ ਨਿਕਲਣ ਦਿੱਤਾ ਜਾਇਆ ਕਰੇ ਮੈਂ ਤੇ ਅੱਜ ਵੀ ਬਾਪੂ ਜੀ ਨੂੰ ਬੇਨਤੀ ਕੀਤੀ ਵੀ ਜਿਹੜੀਆਂ ਬੱਚੀਆਂ ਪੜ੍ਹਨੀਆਂ ਚਾਹੁੰਦੀਆਂ ਤਿੰਨਾ ਭੈਣਾਂ ਦੇ ਵਿੱਚੋਂ ਇੱਕ ਦਾ ਵਿਆਹ ਫਰਵਰੀ ਦੇ ਵਿੱਚ ਔਰ ਦੂਜੀ ਜਿਹੜੀ ਪੜ੍ਹਨਾ ਚਾਹੁੰਦੀ ਉਹਦੀ ਪਲੱਸ 2 ਉਹਦੀ ਉਮਰ ਅਸੀਂ ਬੱਚੀਆਂ ਤਾਂ ਨਹੀਂ ਵਿਖਾਰੇ ਵੀ ਅੱਗੋਂ ਵੀ ਗਰੇਜ ਕਰਾਂਗੇ ਵੀ ਕਿਸੇ ਦੀ ਧੀ ਨਵੇਂ ਵੀਡੀਓ ਦੇ ਵਿੱਚ ਵਿਖਾਇਆ ਜਾਵੇ ਬੱਚੀ ਦੀ ਸ਼ਾਦੀ ਹੋਣੀ ਹੈ ਬੱਚੀ ਦਾ ਫਿਊਚਰ ਹੈ ਬੱਚਿਆਂ ਦੇ ਜਿਹੜੇ ਫੇਸ ਨੇ ਉਹ ਨਾ ਮਤਲਬ ਖਾਏ ਜਾਣ ਔਰ ਬੱਚੀ ਜਿਹੜੀ ਹੈ ਉਹ ਪੜਨਾ ਚਾਹੁੰਦੀ ਸੀ ਪਲੱਸ 2 ਤੋਂ ਬਾਅਦ ਔਰ ਪੈਸੇ ਦੀ ਤੰਗੀ ਕਰਕੇ ਵੀ ਪਿਤਾ ਡਰਾਈਵਰੀ ਕਰਦਾ ਹੈ ਪੜੀ ਕਿੱਲਾ ਕਿੱਲਾ ਵਾ ਗੁਜ਼ਾਰਾ ਹੀ ਨਹੀਂ ਚੱਲਦਾ ਘਰ ਦੀਆਂ ਛੱਤਾਂ ਬਦਲਣ ਵਾਲੀਆਂ ਨੇ ਫਰਸ਼ ਅੱਜ ਤੱਕ ਨਹੀਂ ਪਏ ਔਰ ਪੜ੍ਹਾਈ ਛੱਡ ਦਿੱਤੀ ਔਰ ਦੂਜੇ ਚਾਚੇ ਦੀ ਬੇਟੀ ਆ ਤਾਏ ਦੀ ਬੇਟੀ ਆ ਜੀ ਉਹਨਾਂ ਦੇ ਦੀ ਉਹਨੂੰ ਵੀ ਪੁੱਛਿਆ ਸਨ 21 ਦੀ ਉਹ ਪਲੱਸ 2 ਕਰਕੇ ਤੇ ਪੜ੍ਹਾਈ ਜਿਹੜੀ ਛੱਡ ਚੁੱਕੀ ਆ ਕੋਵਿਡ ਦੇ ਵਿੱਚ ਉਹਦੀ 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 ਪੜ੍ਹਾਈ ਛੁੱਟ ਗਈ ਸੀ ਪੜ੍ਹਨਾ ਹੋ ਵੀ ਚਾਹੁੰਦੀ ਆ ਬੀਏ ਹਰ ਕੁੜੀ ਕਰਨਾ ਚਾਹੁੰਦੀ ਆ ਜਾਂ ਕੋ ਕੋਰਸ ਕਰਨਾ ਚਾਹੁੰਦੀ ਆ ਪਰ ਗਰੀਬੀ ਦੇ ਕਰਕੇ ਪੜ੍ਹਾਈ ਨਹੀਂ ਕੀਤੀ ਜਾਂਦੀ ਸੋ ਮੈਂ ਅਜੇ ਇਹਨਾਂ ਨੂੰ ਵੀ ਕਿਹਾ ਵੀ ਜੇ ਬੱਚੀਆਂ ਪੜ੍ਹਨਾ ਚਾਹੁੰਦੀਆਂ ਨੇ ਬੀਏ ਕਰਨਾ ਚਾਹੁੰਦੀਆਂ ਜਾਂ ਕੋ ਕੋਰਸ ਮੈਂ ਆਈਟੀਆਈ ਦੇ ਵਿੱਚ ਪੁੱਛ ਦਿੱਤਾ ਸਲਾਈ ਕਢਾਈ ਪੁੱਛਦੀਆਂ ਸੀਗੀਆਂ ਫੈਸ਼ਨ ਟੈਕਨੋਲੋਜੀ ਦਾ ਕੋਰਸ ਹੈ ਸਾਡੇ ਸੰਜੀਵ ਸ਼ਰਵਾ ਨੇ ਅਮਰਸਾਰਾ ਆਈਟੀਆਈ ਦੇ ਹੈੱਡ ਉਹਨਾਂ ਨੇ ਅਜਨਾਲੇ ਫੋਨ ਕਰ ਦਿੱਤਾ ਜੇ ਐਡਮਿਸ਼ਨ ਲੈ ਲੈਣੀਆਂ ਕੱਲ ਜਾ ਕੇ ਔਰ ਇਹਨਾਂ ਦਾ ਜਿਹੜਾ ਖਰਚਾ ਵਾ ਉਹ ਵੀ ਜਿਹੜਾ ਸਾਡੇ ਵੱਲੋਂ ਅਸੀਂ ਕਿਸੇ ਨਾ ਕਿਸੇ ਨੂੰ ਤਰਲਾ ਮਿੰਤ ਕਰ ਲਾਂਗੇ ਜਿਹੜਾ ਸਾਡੇ ਵੱਲੋਂ ਮੇਰੇ ਵੱਲੋਂ ਜਿੱਦਾਂ ਅਸੀਂ ਲੁਧਿਆਣੇ ਕੋਵਿਡ ਦੇ ਵਿੱਚ ਇੱਕ ਜਿਮ ਟ੍ਰੇਨਰ ਨੇ ਖੁਦਕੁਸ਼ੀ ਕੀਤੀ ਸੀ ਉਹਦੇ ਬੱਚੇ ਦੀ ਅੱਜ ਤੱਕ ਫੀਸ ਹਰ ਸਾਲ ਅਸੀਂ 66000 ਰੁਪਇਆ ਭਰ ਰਹੇ ਹਾਂ ਮਤਲਬ ਕਿੰਡੀ ਕ ਗੱਲ ਹੈ ਯਾਰ ਬੱਚਿਆਂ ਨੂੰ ਪੜਾਉਣ ਦਾ ਜਿਹੜਾ ਬੰਦੋਬਸਤ ਕਰਨਾ ਚਾਹੀਦਾ ਵਾ ਸਾਰੀਆਂ ਬੱਚੀਆਂ ਪੈਸੇ ਕਰਕੇ ਜੇ ਪੜ੍ਹਾਈ ਛੱਡ ਜਾਣ ਤੇ ਸਾਡੇ ਸਮਾਜ ਦੇ ਉੱਤੇ ਲਾਹਣਤਾ ਸਾਡੇ ਰਕੇ ਟਾਰਾ ਮਾਰਨ ਵਾਲਿਆਂ ਦੇ ਉੱਤੇ ਲਾਹਣਤਾ ਔਰ ਅਸੀਂ ਇਹਨਾਂ ਦੀ ਪੜ੍ਹਾਈ ਦਾ ਵੀ ਇਹਨਾਂ ਨੂੰ ਕਹਿ ਦਿੰਦਾ ਵੀ ਤੁਸੀਂ ਜਿਹੜੀ ਆਪਣੀ ਪੜ੍ਹਾਈ ਜਿਹੜੀ ਕੰਟੀਨਿਊ ਕਰੋ ਲਗਾਤਾਰ ਅੱਗੋਂ ਜਾਰੀ ਕਰੋ ਅਸੀਂ ਜਿੱਥੇ ਵੀ ਤੁਸੀਂ ਪੜ੍ਹਨਾ ਚਾਹੁੰਦੀਆਂ ਹੋ ਚਾਹੇ ਪ੍ਰਾਈਵੇਟ ਕਾਲਜ ਪੜ੍ਹ ਲਓ ਚਾਹੇ ਸਰਕਾਰੀ ਚ ਪੜਨਾ ਤੁਹਾਡੀ ਫੀਸ ਦੀ ਜ਼ਿੰਮੇਵਾਰੀ ਉਹ ਸਾਡੀ ਰਹੀ ਮੈਂ ਆਪਣੇ ਕੋਲੋਂ ਕਰਾਂ ਮੈਂ ਕਿਸੇ ਕੋਲੋਂ ਦਵਾਵਾਂ ਪਰ ਪੜੋ ਜ਼ਰੂਰ ਕਿਸੇ ਮਕਾਮ ਤੇ ਤੇ ਪਹੁੰਚੋ ਕਿ ਆਪਾਂ ساری ਉਮਰ ਮਤਲਬ ਇੱਥੇ ਵੀ ਕੱਚੇ ਘਰਾਂ 'ਚ ਹੀ ਰਹੇ ਆਂ ਅਗਲੇ ਪਾਸੇ ਜਾ ਕੇ ਵੀ ਹੋ ਰੋਟੀਆਂ ਲਾਉਂਦੀਆਂ ਰਵਾਂਗੇ ਤੇ ਕੰਮ ਕਰਦੀਆਂ ਰਵਾਂਗੇ ਆ ਕੋ ਪੜ ਲਿਖ ਕੇ ਆਪਾਂ ਨੇ ਆਪ ਨੂੰ ਕਿਸੇ ਮਕਾਮ ਦੇ ਉੱਤੇ ਕੋ ਪ੍ਰਾਈਵੇਟ ਏਡੇ ਦੇ ਵਧੀਆ ਸੈਕਟਰ ਨੇ ਕੋ ਸਰਕਾਰੀ ਦੇ ਵਿੱਚ ਕੋ ਨੌਕਰੀ ਤੁਹਾਨੂੰ ਮਿਲ ਜਾਵੇ ਤੁਹਾਡੀ ਜ਼ਿੰਦਗੀ ਅੱਗੋਂ ਤੇ ਪੀੜੀਦਰ ਪੀੜੀ ਚੱਲਦਾ ਜਾਂਦਾ ਫਿਰ ਜੇ ਤੁਹਾਡੇ ਮਤਲਬ ਅੱਗੋਂ ਵੀ ਮਤਲਬ ਪਹਿਲਾਂ ਵੀ ਇਹੀ ਰਹੇ ਹੋਣਗੇ ਜਿ ਘਰ ਉਹਦੋਂ ਪੱਕੇ ਦਾਦਿਆਂ ਵੇਲੇ ਉਹ ਬਜ਼ੁਰਗ ਬੈਠਾ ਦੂਜੀ ਪੀੜੀ ਆ ਗਈ ਤੀਜੀ ਉਹ ਹੈ ਯਾਰ ਮਤਲਬ ਕੱਚੇ ਘਰਾਂ ਦੇ ਵਿੱਚ ਹੀ ਤਿੰਨ ਤਿੰਨ ਪੀੜੀਆਂ ਆਪਾਂ ਕੱਢਦੇ ਨੇ ਇਹਨਾਂ ਦੇ ਵਿੱਚ ਹਾਲਤੇ ਆ ਬੱਚੀਆਂ ਦੀ ਭਲੀ ਮਾਨਸੀ ਦੀ ਵੀ ਉਹਨਾਂ ਨੂੰ ਪੁੱਛਿਆ ਕੀ ਚਾਹੀਦਾ ਵਾ ਤੇ ਉਹ ਦੱਸ ਹੀ ਨਹੀਂ ਸਕੀਆਂ ਸવાય ਰੋਣ ਤੋਂ ਵੀ ਅਸੀਂ ਤੁਹਾਨੂੰ ਵਿਖਾ ਨਹੀਂ ਸਕਦੇ ਇਹਦੇ ਵਿੱਚ ਵੀ ਸવાય ਰੋਣ ਤੋਂ ਵੀ ਜਿਹਨੂੰ ਪੁੱਛਿਆ ਤੇਰੀ ਪੜ੍ਹਾਈ ਕੋ ਛੁੱਟੀ ਆ ਤੇ ਅਥਰੂ ਹੀ ਆਉਂਦੇ ਸੀ ਗੱੱਖਾਂ ਚੋਂ ਆ ਹਾਲਾਤ ਨੇ ਜਦੋਂ ਇਹੋ ਜਿਹੇ ਹਾਲਾਤ ਵੇਨਾ ਨਾ ਕਿਸੇ ਵੇਲੇ ਗੁੱਸਾ ਵੀ ਆਉਂਦਾ ਬਹੁਤ ਜ਼ਿਆਦਾ ਮੈਂ ਲੜਕੀਆਂ ਨੇ ਮੈਨੂੰ ਕੁਝ ਨਹੀਂ ਦੱਸਿਆ ਪਰ ਮੈਂ ਅੰਦਾਜ਼ਾ ਲਾ ਲਿਆ ਕਿ ਜਿਹੜੇ ਦਾਦਾ ਜੀ ਆ ਉਹ ਪੜ ਮਨਨ ਨੂੰ ਪੁੱਛਿਆ ਬੱਚਿਆਂ ਨੂੰ ਪੜਾ ਦਈਏ ਤੇ ਅੱਗੇ ਆਂਦੇ ਪੜਾ ਕੇ ਕੀ ਕਰਨਾ ਵਾ ਸੋ ਇਹੋ ਜੀ ਮਾਨਸਿਕਤਾ ਵੀ ਨਹੀਂ ਰੱਖਣੀ ਚਾਹੀਦੀ ਔਰ ਪਰਿਵਾਰ ਨੇ ਵਿਰੋਧ ਹੀ ਨਹੀਂ ਕੀਤਾ ਇਹੋ ਜਿਹਾ ਜਿਹੜਾ ਪਛੜਿਆ ਪਾਨਿਆ ਵੀ ਲੜਕੀਆਂ ਨੂੰ ਬਾਹਰ ਹੀ ਨਹੀਂ ਭੇਜਣਾ ਨਿਕਲ ਨਹੀਂ ਦੇਣਾ ਉਸ ਤੋਂ ਬਾਅਦ ਭਾਵੇਂ ਕੁੜੀਆਂ ساری ਉਮਰ ਰੋਂਦੀਆਂ ਰਹਿਣ ਧੱਕੇ ਖਾਂਦੀਆਂ ਰਹਿਣ ਕੋ ਰੋਟੀ ਪਾਣੀ ਦਾ ਗੁਜ਼ਾਰਾ ਵੀ ਨਾ ਚੱਲੇ ਇਹੋ ਜੀ ਮਾਨਸਿਕਤਾ ਪਰਿਵਾਰਾਂ ਚ ਨਹੀਂ ਹੋਣੀ ਚਾਹੀਦੀ ਮੈਂ ਇੱਕ ਗੱਲ ਜ਼ਰੂਰ ਕਹਿਣਾ ਵੀ ਬਜ਼ੁਰਗਾਂ ਦਾ ਜਿੱਥੇ ਬਣਦਾ ਵਾ ਸਤਕਾਰ ਜ਼ਰੂਰ ਕਰਨਾ ਚਾਹੀਦਾ ਵਾ ਪਰ ਇੱਕ ਜਣਾ ਸਾਰੇ ਪਰਿਵਾਰ ਨੂੰ ਮਤਲਬ ਇਸ ਤਰੀਕੇ ਲੜਕੀਆਂ ਦਾ ਭੁੱਖ ਹੀ ਖਤਰੇ 'ਚ ਪਾ ਦੇਵੇ ਸਾਰੇ ਪਰਿਵਾਰ ਨੂੰ ਮੈਂ ਨਹੀਂ ਕਹਿੰਦਾ ਲੜਨਾ ਚਾਹੀਦਾ ਪਰ ਮਿਲ ਕੇ ਸਮਝਾਉਣਾ ਜ਼ਰੂਰ ਚਾਹੀਦਾ ਇਹੋ ਜੀ ਅੜਚਣ ਰਾਹ ਦੇ ਵਿੱਚੋਂ ਦੂਰ ਕਰਨੀ ਚਾਹੀਦੀ ਤਾਂ ਜੋ ਬੱਚਿਆਂ ਦਾ ਭੁੱਖ ਸੁਰੱਖੇਤ ਹੋ ਸਕੇ ਸੋ ਸਾਡਾ ਸਾਰਿਆਂ ਦਾ ਜਿਹੜਾ ਸਾਥ ਦੇਣਾ ਫਰਜ਼ ਬਣਦਾ ਇੱਕ ਦੂਜੇ ਦਾ ਖਾਸ ਕਰਕੇ ਜਿਨ੍ਹਾਂ ਦੇ ਘਰ ਦੇ ਵਿੱਚ ਧੀਆ ਨੇ ਉਹਨਾਂ ਦਾ ਖਿਆਲ ਰੱਖਿਆ ਜਾਵੇ ਔਰ ਗੱਲ ਲੈਟਰ ਦੀ ਸੀ ਕਿ ਸਾਨੂੰ ਲੈਟਰ ਕਰਕੇ ਬੁਲਾਇਆ ਸੀਗਾ ਮੈਂ 1-2 ਦਿਨਾਂ ਦੇ ਵਿੱਚ ਜੇ ਅਸੀਂ ਇਹਨਾਂ ਨੂੰ ਸੰਡੇ ਕੀਤਾ ਵਾਦਾ ਵੀ 1-2 ਦਿਨਾਂ ਦੇ ਵਿੱਚ ਤੁਹਾਨੂੰ 2 ਲੱਖ ਰੁਪਈਆ ਤੁਹਾਡੇ ਕਮਰੇ ਜਿਹੜੇ ਪੱਕੇ ਹੋਣਦੇ ਕਿਉਂਕਿ ਇੱਟਾਂ ਟੋਡੀਆਂ ਸਾਰੀਆਂ ਕੰਮ ਆ ਜਾਣੀਆਂ ਨੇ ਕੰਦਾ ਜੇ ਰਿਪੇਅਰ ਨਹੀਂ ਹੁੰਦੀਆਂ ਭਾਵੇਂ ਨਵੇਂ ਸਿਰੇੋਂ ਵੀ ਖੜੀਆਂ ਕਰ ਲਿਓ 2 ਲੱਖ ਰੁਪਈਆ ਤੁਹਾਡਾ ਖਰਚਾ ਆਉਣਾ ਰੇਤ ਦਾ ਟਰਾਲਾ ਭਾਵੇਂ ਮੰਗਲ ਸੁਣ ਜਾਂਦੇ ਨੇ ਵੀ ਅਸੀਂ ਪਿੰਡ ਦੇ ਵਿੱਚੋਂ ਜਿਹੜਾ ਇੰਤਜ਼ਾਮ ਕਰਦੇ ਹਾਂਗੇ ਔਰ 2 ਲੱਖ ਰੁਪਈਆ ਤੁਹਾਡਾ ਜਿਹੜਾ ਲੈਂਟਰ ਪੈ ਜਾਊਗਾ ਔਰ ਉਸ ਤੋਂ ਬਾਅਦ ਜਿਹੜੀ ਬੇਟੀ ਦੀ ਸ਼ਾਦੀ ਆ ਮੈਂ ਮਤਲਬ ਵੇਖ ਕੇ ਮਨ ਇੰਨਾ ਭਾਵਕ ਹੈ ਮੈਂ ਤਾਂ ਨਾ ਬੱਚਿਆਂ ਨੂੰ ਪੁੱਛਣ ਦੇ ਆ ਕੋਸੰਦ ਦੀ ਦੱਸਦੀ ਕੋਈ ਨਹੀਂ ਕੀ ਚਾਹੀਦਾ ਮੈਨੂੰ ਪੁੱਛਿਆ ਤੈਨੂੰ ਕੀ ਚਾਹੀਦਾ ਉਹਨੇ ਕੁਝ ਨਹੀਂ ਬੋਲਿਆ ਵੀ ਮਤਲਬ ਘਰ ਚ ਮੈਨੂੰ ਪੁੱਛਿਆ ਕੋਈ ਵਰੀ ਕੋਈ ਦਾਜ ਬਣਾ ਲਿਆ ਵਾ ਉਹਦੇ ਮੂੰਹੋਂ ਗੱਲ ਹੀ ਨਹੀਂ ਨਿਕਲ ਰਹੀ ਤੇ ਮੈਂ ਤੁਹਾਨੂੰ ਕਹਿੰਦਾ ਜੀ ਐਤਵਾਰ ਤੁਹਾਡੇ ਤੁਹਾਨੂੰ ਅਸੀਂ ਆਹ ਕੁਝ ਚੀਜ਼ਾਂ ਜਿਹੜੀਆਂ ਤੇ ਤੁਹਾਡੀ ਗਾਦੀ ਸਾਡੀ ਵੀ ਉਹ ਧੀ ਹੈ ਉਹਦੇ ਸਮਾਨ ਲਈ ਫਰਿੱਜ ਟੀਵੀ ਵਾਸ਼ਿੰਗ ਮਸ਼ੀਨ ਮਿਕਸੀ ਬੈੱਡ ਸੋਫਾ ਤੇਰੀ ਦਾਜ ਦੇ ਜਿਹੜੀ ਵਰੀ-ਵਰੀ ਆ ਸਾਰੀ ਅਸੀਂ ਤੈਨੂੰ ਐਤਵਾਰ ਲਿਆ ਕੇ ਦੇਵਾਂਗੇ ਤਾਂ ਜੋ ਅੱਗੋਂ ਤੁਸੀਂ ਸੁਰਖਰੂ ਹੋ ਜਾਓ ਵੀ ਵਿਆਹ ਦੇ ਵਿੱਚ ਕੋਈ ਦਿੱਕਤ ਨਾ ਆਵੇ ਤੇ ਲੈਟਰ ਤੁਹਾਡੇ ਦਾ ਇੰਤਜ਼ਾਮ ਵੀ ਮਤਲਬ ਇੱਕ ਦੋ ਦਿਨ ਦੇ ਵਿੱਚ ਹੀ ਅਸੀਂ ਉਹ ਜਿਹੜੀ ਅਮਾਉਂਟ ਆ ਤੁਹਾਨੂੰ ਕਿਸੇ ਨਾ ਕਿਸੇ ਕੋਲੋਂ ਕਿਸੇ ਮਤਲਬ ਸੱਜਣ ਕੋਲੋਂ ਜਿਹੜੀ ਪੁੱਜਦੀ ਕਰਾ ਦੇਾਂਗੇ ਸੋ ਆਪਂਗੀਆਂ ਬੱਚੀਆਂ ਦਾ ਖਿਆਲ ਰੱਖੋ ਸਾਡੀ ਇੱਕ ਤੁਹਾਨੂੰ ਬੇਨਤੀ ਆ ਵੀ ਜੇ ਬੱਚੀਆਂ ਤੁਹਾਡੀਆਂ ਪੜ੍ਹਨੀਆਂ ਚਾਹੁੰਦਾ ਤਾਂ ਉਹਨਾਂ ਦੇ ਉੱਤੇ ਸਖਤੀ ਨਾ ਕਰੋ ਕੱਲਾ ਪੜ੍ਹਾਇੰਦਾ ਨਹੀਂ ਉਹਨਾਂ ਗੱਗੋਮਾਲ ਤੋਂਖਦੇ ਬਾਹਰ ਜਾਣਾ ਵੀ ਅੰਮ੍ਰਿਤਸਰ ਪੜ੍ਹਨ ਜਾਣਾ ਜਾਂ ਨਾਲੇ ਪੜ੍ਹ ਜਾਣਾ ਜਿੰਨਾ ਉਹਨਾਂ ਦਾ ਆਉਣ ਜਾਣੇ ਯਾਤਰਾ ਦੇ ਉੱਤੇ ਜਾਂ ਜਿੰਨਾ ਉਹਨਾਂ ਦਾ ਰਸਤੇ ਦੇ ਉੱਤੇ ਪੈਸੇ ਜਿਹੜੇ ਲੱਗਣੇ ਨੇ ਚਾਹੇ ਉਹ ਆਟੋ ਚੱਲੇ ਜਾਣ ਚਾਹੇ ਉਹ ਬੱਸ ਚੱਲੇ ਜਾਣ ਸਾਨੂੰ ਉਹ ਵੀ ਵਿੱਚ ਇਨਕਲੂਡ ਕਰਕੇ ਜਮਾ ਕਰਕੇ ਦੱਸ ਦਿਓ ਅਸੀਂ ਤੁਹਾਡੀ ਫੀਸ ਦਾ ਤੇ ਆਉਣ ਜਾਣ ਦਾ ਖਰਚਾ ਵੀ ਜਿਹੜਾ ਵਿੱਚ ਜਮਾ ਕਰਦੇ ਆਂਗੇ ਜੇ ਬੱਚੀਆਂ ਸ਼ਹਿਰ ਕਿਸੇ ਹੋਸਟਲ 'ਚ ਰਹਿਣਾ ਚਾਹੁੰਦੀਆਂ ਤੇ ਮੈਂ ਉਹ ਵੀ ਖਰਚਾ ਦੇਣ ਨੂੰ ਤਿਆਰ ਆ ਪਰ ਆਪਦੀਆਂ ਧੀਆਂ ਨੂੰ ਪੜ੍ਹਾਓ ਜ਼ਰੂਰ ਇਸ ਤਰ੍ਹਾਂ ਉਹਨਾਂ ਨੂੰ ਮਤਲਬ ਆਪਾਂ ਮੁੰਡਿਆਂ ਦਾ ਤੇ ਖਿਆਲ ਰੱਖਦੇ ਆਂ ਤੇ ਕੁੜੀਆਂ ਨੂੰ ਐਵੇਂ ਵਾਰਾ ਸਮਝ ਕੇ ਵੀ ਉਹਨੂੰ ਮੈਂ ਪੁੱਛਣ ਦੇ ਆਵੇਂ ਪਲੱਸ 2 ਤੋਂ ਬਾਅਦ ਕਰਨਾ ਕੀ ਆ ਕਰਨਾ ਆਪਾਂ ਵਿਆਹ ਵਾ ਹੋਰ ਤੱਕ ਕੋਈ ਕਰਨਾ ਹੀ ਨਹੀਂ ਮਤਲਬ ਇਹੋ ਹੀ ਦਿਖਦਾ ਨਾ ਅੱਗੇ ਚਲੋ ਵਕਤ ਪਰਮਾਤਮਾ ਸਭੀਆਂ ਧੀਆਵਾਂ ਚੰਗਾ ਰੱਖੇ ਮੇਰੇ ਵੀ ਘਰ ਇੱਕ ਧੀ ਆ ਪਰ ਕਿਸੇ ਵੇਲੇ ਕੋਈ ਜ਼ਿੰਦਗੀ ਚ ਦਿੱਕਤ ਆਵੇ ਤੇ ਆਪਣਾ ਕਮਾਉਣ ਜੋਗੀਆਂ ਤੇ ਹੁਣ ਆਪਣਾ ਖਾਣ ਜੋਗੀਆਂ ਤੇ ਹੁਣ ਮੁੜ ਕੇ ਰੋਲਦੀਆਂ ਨਾ ਫਿਰਨ ਸੋ ਧੰਨਵਾਦ ਬਾਹਰ ਅਜ ਕਿਸੇ ਦੀ ਵੀ ਧੀ ਨੂੰ ਨਾ ਰੋਲੇ ਔਰ ਮੈਂ ਫਿਰ ਕਹਿੰਨਾ ਮੈਨੂੰ ਉਹ ਮਾਤਾ ਦੇ ਬੋਲ ਨਹੀਂ ਭੁੱਲਦੇ ਵੀ ਰੱਬਾ ਜੇ ਧੀਆ ਦੇ ਨਾਂ ਨਾ ਤੇ ਫਿਰ ਪੈਸੇ ਦਿਆ ਕਰੋ ਉਹਨਾਂ ਦੇ ਵਿਆਹ ਦੀ ਪੜ੍ਹਾਈ ਦੀ ਕੋਈ ਟੈਨਸ਼ਨ ਨਾ ਰਵੇ ਉਹ ਸਾਰੀ ਜ਼ਿੰਦਗੀ ਜਿਹੜਾ ਆਪਦੀਆਂ ਸੁੱਖ ਮਾਨਿਆ ਕਰਨ ਧੰਨਵਾਦ ਇਹੋ ਹੀ ਕਹਿੰਦੀ ਮੈਂ ਜੇ ਤਾਂ ਧੀਆ ਦੇਣੀਆਂ ਤੇ ਖੁੱਲੀ ਮਾਇਆ ਦੇ ਕਿਸ ਤੀ ਤੂੰ ਤਨ ਇਤ ਬੇ ਨਗਰੀਪਾ ਰੋਣਾ ਨਹੀਂਗਾ ਵੇਖ ਕਰਕੇ ਨਹੀਂ ਪੜਨਦੀ ਹੈ ਹੈ ਕੋਈ ਪੜਾ ਦੀ ਨਾਲ ਪੜਾ ਦੀਏ ਰੋਣਾ ਸੇਵਾ ਦੇ ਲਈ ਆਪ ਜੀ ਦੇ ਦਰ ਕਰਦੇ ਸੇਵਕ ਸਰਦਾਰ ਮਨਦੀਪ ਸਿੰਘ ਮੱਨਾ ਸਰਦਾਰ ਗੁਰਪਤਾਪ ਸਿੰਘ ਜੀ ਟਿੱਕਾ ਤੇ ਹੋਰ ਸਾਰੇ ਹੀ ਗੁਰਮੁਖ ਪਿਆਰੇ ਦੇ ਮਹਾਰਾਜ ਲੈਂਟਰ ਦੀ ਸੇਵਾ ਹੋ ਰਹੀ ਹੈ ਸੱਚੇ ਪਾਤਸ਼ਾਹ ਆਪ ਜੀ ਨੇ ਕਿਰਪਾ ਕਰਨੀ ਰਹਿਮਤ ਕਰਨੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਆਪ ਜੀ ਦੇ ਫੇਸਬੁਕ ਦੇ ਹੋਰ ਵੀਡੀਓ ਬਣਤੀਆਂ ਪਰ ਸਾਡਾ ਬਹੁਤ ਨੁਕਸਾਨ ਹੋ ਰਿਹਾ ਦਰਵਾਜ਼ਾ ਕਿਹੜਾ ਪੜੀ ਬੇਦਿਸ਼ਾਨਾ ਹਾਂ ਮਾ ਆ ਜਾ ਮੇਰੇ ਵੀਰ ਦੇ ਆਉਣੇ ਠਹਿਰ ਕੇ ਹੈ ਆਉਣੇ ਮਾਰਦੇ ਚੱਕਰ ਜੰਗ ਆਉਣਾ ਜੇ ਮੇਰਾ ਵੀਰ ਰੂ ਰੂਣਾ ਆਉਣਾ ਜੇ